ਨਮਸਕਾਰ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦੋਸਤੋ, ਮੈਂ ਤੁਹਾਡਾ ਆਪਣਾ ਸੁਖਮਾ ਰਾਮਗੜ੍ਹੀਆ ਇੱਕ ਵਾਰੀ ਫੇਰ ਤੋਂ ਹਾਜ਼ਰ ਹਾਂ ਬਿਲਕੁਲ ਫਰੈਸ਼ ਰਿਕਰੂਟਮੈਂਟ ਦੀ ਅਪਡੇਟ ਲੈ ਕੇ। ਜੀ ਹਾਂ ਦੋਸਤੋ, ਸੈਨਿਕ ਸਕੂਲ ਭਰਤੀ 2026 ਦਾ ਫਰੈਸ਼ ਨੋਟੀਫਿਕੇਸ਼ਨ ਅਫੀਸ਼ੀਅਲ ਵੈਬਸਾਈਟ ਤੇ ਜਾਰੀ ਹੋ ਚੁੱਕਿਆ। ਬਿਲਕੁਲ ਨਵੀਂ ਭਰਤੀ ਨਿਕਲ ਕਰਕੇ ਆਊਟ ਹੋ ਚੁੱਕੀ ਹੈ, ਜਿਸ ਦੇ ਵਿੱਚ ਪੰਜਾਬ ਦੇ 23 ਜ਼ਿਲ੍ਹਿਆਂ ਦੇ ਉਮੀਦਵਾਰ ਮੁੰਡੇ ਤੇ ਕੁੜੀਆਂ ਆਪਣਾ ਫਾਰਮ ਭਰ ਸਕਦੇ ਨੇ। ਸੋ ਬਹੁਤ ਹੀ ਸ਼ਾਨਦਾਰ ਮੌਕਾ ਆ ਚੁੱਕਿਆ। ਕਿੰਨੀ ਵੈਕੈਂਸੀ, ਕੌਣ ਕੌਣ ਅਪਲਾਈ ਕਰ ਸਕਦਾ ਹੈ, ਏਜ ਕ੍ਰਾਈਟੇਰੀਆ ਕੀ ਹੋਵੇਗਾ ਤੇ ਬਾਕੀ ਜਿਹੜੀ ਜ਼ਰੂਰੀ ਜਾਣਕਾਰੀ ਇਸ ਨੋਟੀਫਿਕੇਸ਼ਨ ਦੇ ਵਿੱਚ ਆਊਟ ਕੀਤੀ ਗਈ ਹੈ, ਸਾਰੀ ਹੀ ਜਾਣਕਾਰੀ ਡਿਟੇਲ ਦੇ ਵਿੱਚ ਇਸ ਵੀਡੀਓ ਰਾਹੀਂ ਤੁਹਾਡੇ ਨਾਲ ਮੈਂ ਸ਼ੇਅਰ ਕਰਨ ਜਾ ਰਿਹਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਹੈ, ਜੇਕਰ ਤੁਸੀਂ ਸਾਡੇ YouTube channel ਤੇ ਪਹਿਲੀ ਵਾਰੀ ਵਿਜ਼ਿਟ ਕਰ ਰਹੇ ਹੋ ਤਾਂ ਤੁਸੀਂ ਸਾਡਾ YouTube channel ਜਿਹੜਾ ਜ਼ਰੂਰ ਤੋਂ ਜ਼ਰੂਰ ਸਬਸਕ੍ਰਾਈਬ ਕਰ ਲਵੋ, ਕਿਉਂਕਿ ਦੋਸਤੋ ਇਸ ਚੈਨਲ ਤੇ ਮੈਂ ਆਨਲਾਈਨ ਫਾਰਮਾਂ ਦੇ ਨਾਲ ਨਾਲ ਆਫਲਾਈਨ ਫਾਰਮਾਂ ਦੀ ਜਾਣਕਾਰੀ ਵੀ ਜਿਹੜੀ ਹੈ ਟਾਈਮ ਟੂ ਟਾਈਮ ਅਪਡੇਟ ਕਰਦਾ ਰਹਿਣਾ। ਸੋ ਆਓ ਦੋਸਤੋ, ਜ਼ਿਆਦਾ ਸਮਾਂ ਨਾ ਲੈਂਦੇ ਵੀਡੀਓ ਕਰਦੇ ਹਾਂ ਜੀ ਸ਼ੁਰੂ। ਸਭ ਤੋਂ ਪਹਿਲੇ ਡਿਪਾਰਟਮੈਂਟ ਦੀ ਗੱਲ ਕਰਾਂਗੇ, ਸੈਨਿਕ ਸਕੂਲ ਕਪੂਰਥਲਾ ਪੰਜਾਬ 144601। ਦੋਸਤੋ, ਇਹਨਾਂ ਵੱਲੋਂ ਦੋਸਤੋ ਰਿਕਰੂਟਮੈਂਟ ਦਾ ਨੋਟੀਫਿਕੇਸ਼ਨ ਆਊਟ ਕੀਤਾ ਗਿਆ, ਰਿਕਰੂਟਮੈਂਟ ਦਾ ਨੋਟਿਸ, ਫੋਨ ਨੰਬਰ ਵੀ ਦਿੱਤੇ ਗਏ ਨੇ। ਵਧੇਰੀ ਜਾਣਕਾਰੀ ਲਈ ਤੁਸੀਂ ਇਹਨਾਂ ਪੋਸਟਾਂ ਲਈ ਇਹਨਾਂ ਕੋਲ ਜਾਣਕਾਰੀ ਪ੍ਰਾਪਤ ਕਰ ਸਕਦੇ ਆ। ਅੱਗੇ ਦੋਸਤੋ ਦੱਸਿਆ ਗਿਆ ਕਿ ਇਹਦੇ ਵਿੱਚ ਪੋਸਟਾਂ ਕਿਹੜੀਆਂ ਰਹਿਣਗੀਆਂ। ਪੀਜੀਟੀ ਇੰਗਲਿਸ਼ ਦੇ ਵਿੱਚ ਦੋਸਤੋ ਪੋਸਟਾਂ ਰਹਿਣਗੀਆਂ। ਸਭ ਤੋਂ ਪਹਿਲਾਂ ਇਸ ਗੱਲ ਦਾ ਖਾਸ ਧਿਆਨ ਰੱਖਿਆ, ਕੰਟਰੈਕਟ ਬੇਸ ਤੇ 1 ਸਾਲ ਦੇ ਲਈ ਇਹ ਭਰਤੀ ਜਿਹੜੀ ਕੀਤੀ ਜਾਏਗੀ। ਬਾਕੀ ਦੋਸਤੋ ਰੈਗੂਲਰ ਬੇਸ ਤੇ ਪੰਜਾਬ ਸਰਕਾਰ ਦੇ ਨਿਯਮ ਅਨੁਸਾਰ ਕੀਤੀ ਵੀ ਜਾ ਸਕਦੀ ਹੈ। ਫਿਲਹਾਲ ਇਹ ਕੰਟਰੈਕਟ ਬੇਸ ਤੇ ਭਰਤੀ ਰਹੇਗੀ। ਪੀਜੀਟੀ ਇੰਗਲਿਸ਼ ਦੇ ਵਿੱਚ ਇੱਕ ਪੋਸਟ ਰਹੇਗੀ। ਕੁਆਲੀਫਿਕੇਸ਼ਨ, ਯੋਗਤਾ ਦੀ ਜੇਕਰ ਮੈਂ ਗੱਲ ਕਰ ਲਵਾਂ, ਪੋਸਟ ਗ੍ਰੈਜੂਏਟ ਦੋਸਤੋ ਤੁਸੀਂ ਕੀਤੀ ਹੋਵੇ 50% ਨੰਬਰਾਂ ਦੇ ਨਾਲ ਤੇ ਤੁਸੀਂ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਦੇ। ਬੀਐਡ ਤੁਸੀਂ ਕੰਪਲੀਟ ਕੀਤੀ ਹੋਵੇ ਤੇ ਅਪਲਾਈ ਦੋਸਤੋ ਕਰ ਸਕਦੇ ਜੀ। ਨੈਕਸਟ ਪੋਸਟ ਦੋਸਤੋ ਰਹੇਗੀ ਤੁਹਾਡੀ ਬੈਂਡ ਮਾਸਟਰ ਦੀ। ਬੈਂਡ ਮਾਸਟਰ ਦੀਆਂ ਪੋਸਟਾਂ ਵੀ 1 ਸਾਲ ਦੇ ਵਿੱਚ ਦੋਸਤੋ ਕੱਢੀਆਂ ਗਈਆਂ ਨੇ। ਅਨਰਿਜ਼ਰਵਡ ਕੈਟਾਗਰੀ ਦੇ ਵਿੱਚ ਇੱਕ ਪੋਸਟ ਆਊਟ ਕਰ ਦਿੱਤੀ ਗਈ ਹੈ। ਇਹਦੇ ਵਿੱਚ ਦੋਸਤੋ ਸੇਮ ਟ੍ਰੇਡ ਦੇ ਵਿੱਚ ਤੁਸੀਂ ਪੜ੍ਹਾਈ ਕੀਤੀ ਹੈ ਤੇ ਦੋਸਤੋ ਤੁਸੀਂ ਸੇਮ ਟ੍ਰੇਡ ਦੇ ਵਿੱਚ ਕੰਮ ਦੀ ਜਾਣਕਾਰੀ ਰੱਖਦੇ ਜੇ, ਤੁਹਾਨੂੰ ਪਹਿਲ ਦਿੱਤੀ ਜਾਵੇਗੀ ਤੇ ਤੁਹਾਨੂੰ ਜਿਹੜੀ ਤੁਸੀਂ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਦੇ ਜੇ। ਅੱਗੇ ਦੋਸਤੋ ਨੈਕਸਟ ਪੋਸਟ ਕਾਉਂਸਲਰ ਦੀਆਂ ਪੋਸਟਾਂ ਰਹਿਣਗੀਆਂ, ਸੇਮ ਹੀ ਰਹੇਗੀ। ਇਹਦੇ ਵਿੱਚ ਵੀ ਕੁਆਲੀਫਿਕੇਸ਼ਨ ਗ੍ਰੈਜੂਏਸ਼ਨ, ਪੋਸਟ ਗ੍ਰੈਜੂਏਸ਼ਨ ਤੁਸੀਂ ਕੀਤੀ ਹੋਵੇ ਸਾਈਕੋਲੋਜਿਸਟ ਔਰ post graduation in child development for a graduate, post graduate with diploma ਵੀ ਕੀਤਾ ਹੋਵੇ ਇਨ ਕੈਰੀਅਰ ਗਾਈਡੈਂਸ ਦੇ ਵਿੱਚ, ਤੁਸੀਂ ਇਹਨਾਂ ਪੋਸਟ ਵਾਲੇ ਦੋਸਤੋ ਅਪਲਾਈ ਕਰ ਸਕਦੇ ਜੀ। ਏਜ ਦੀ ਜੇਕਰ ਮੈਂ ਗੱਲ ਕਰ ਲਵਾਂ, ਏਜ ਦੋਸਤੋ ਮੰਗੀ ਜਾਂਦੀ ਆ, ਜਿਹੜੇ ਸਿਵਲੀਅਨ ਕੈਂਡੀਡੇਟ ਹੋਣ 21 ਤੋਂ 40 ਸਾਲ ਦੇ ਕਦੇ ਉਮੀਦਵਾਰ ਅਪਲਾਈ ਕਰ ਸਕਦੇ ਨੇ। ਐਸਸੀ, ਐਸਟੀ, ਓਬੀਸੀ ਨੂੰ ਸਰਕਾਰ ਦੇ ਨਿਯਮ ਅਨੁਸਾਰ ਛੂਟ ਦਿੱਤੀ ਜਾਂਦੀ ਹੈ ਔਰ ਐਕਸ ਸਰਵਿਸਮੈਨ 59 ਇਅਰਸ ਤੱਕ ਦੇ ਅਪਲਾਈ ਕਰ ਸਕਦੇ ਨੇ। ਅੱਗੇ ਦੋਸਤੋ ਦੱਸਿਆ ਗਿਆ ਕਿ ਇਹਦੇ ਵਿੱਚ ਤੁਸੀਂ ਆਫਲਾਈਨ ਤੋਂ ਮੋਡ ਤੋਂ ਅਪਲਾਈ ਕਰਨਾ ਹੈ। 500 ਰੁਪਏ ਫੀਸ ਯੂਆਰ ਤੇ ਓਬੀਸੀ ਵਾਲਿਆਂ ਦੀ ਲੱਗੇਗੀ। ਜਨਰਲ ਤੇ ਓਬੀਸੀ ਵਾਲਿਆਂ ਦੀ ਜਿਹੜੀ ਹੈ 500 ਰੁਪਏ ਡਿਮਾਂਡ ਡਰਾਫਟ ਬਣਵਾ ਕੇ ਸਕੂਲ ਦੇ ਨਾਮ ਤੋਂ ਇਹਨਾਂ ਦੇ ਅਫੀਸ਼ੀਅਲ ਐਡਰੈਸ ਤੇ 15 ਜਨਵਰੀ 2026 ਤੱਕ ਤੁਸੀਂ ਪਹੁੰਚ ਕਰਾ ਦੇਣੀ ਹੋਵੇਗੀ। ਅੱਗੇ ਦੋਸਤੋ ਗੱਲ ਕਰਾਂਗੇ ਇਹਦਾ ਸਿਲੈਕਸ਼ਨ ਪ੍ਰੋਸੈਸ ਕੀ ਹੋਵੇਗਾ। ਸ਼ਾਰਟ ਲਿਸਟਡ ਕੈਂਡੀਡੇਟ, ਸਾਰੇ ਕੈਂਡੀਡੇਟਸ ਨੂੰ ਨਹੀਂ ਸੱਦਿਆ ਜਾਵੇਗਾ। ਜਿਹੜੇ ਜਿਹੜੇ ਕੈਂਡੀਡੇਟ ਸਿਲੈਕਟਡ ਸ਼ਾਰਟ ਲਿਸਟ ਕੀਤੇ ਜਾਣਗੇ, ਉਹਨਾਂ ਦੀ ਪੜ੍ਹਾਈ, ਉਹਨਾਂ ਦੇ ਤਜਰਬੇ ਦੇ ਅਨੁਸਾਰ ਉਹਨਾਂ ਨੂੰ ਹੀ ਦੋਸਤੋ ਸ਼ਾਰਟ ਲਿਸਟਡ ਕਰਕੇ ਜਿਹੜਾ ਸੱਦਿਆ ਜਾਵੇਗਾ। ਫਿਰ ਉਹਨਾਂ ਦਾ ਜਿਹੜਾ ਰਿਟਨ ਟੈਸਟ, ਸਕਿੱਲ ਟੈਸਟ ਆਦਿ ਲਏ ਜਾਣਗੇ ਤੇ ਫਿਰ ਉਹਨਾਂ ਦੀ ਜਿਹੜੀ ਹੈ ਸਿਲੈਕਸ਼ਨ ਕੀਤੀ ਜਾਵੇਗੀ। ਟੀਏਡੀਐਲ ਦੀ ਫੈਸਿਲਿਟੀ ਇਸ ਦੇ ਵਿੱਚ ਨਹੀਂ ਹੈ। ਸੋ ਦੋਸਤੋ ਮੈਂ ਆਸ ਕਰਦਾ ਹਾਂ ਵੈਕੈਂਸੀ ਇਹ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੈ। ਅੱਜ ਵੀ ਜੇਕਰ ਕੋਈ ਕਿਸੇ ਦਾ ਡਾਊਟ ਰਹਿ ਗਿਆ ਹੋਵੇ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਲਿਖ ਦੇਣਾ ਦੋਸਤੋ, ਰਿਪਲਾਈ ਮੈਂ ਜ਼ਰੂਰ ਕਰਾਂਗਾ। ਇੰਡੀਆ ਲੈਵਲ ਤੇ ਔਰ ਪੰਜਾਬ ਲੈਵਲ ਤੇ ਹੋਰ ਵੀ ਬਹੁਤ ਸਾਰੀਆਂ ਪੋਸਟਾਂ ਨਿਕਲੀਆਂ ਹੋਈਆਂ ਨੇ। ਜੇਕਰ ਤੁਸੀਂ ਉਹਨਾਂ ਨੂੰ ਵੇਖਣਾ ਜਾਂ ਘਰੇ ਬੈਠੇ ਫਾਰਮ ਭਰਵਾਉਣਾ ਚਾਹੁੰਦੇ ਹੋ, ਡਿਸਕ੍ਰਿਪਸ਼ਨ ਬਾਕਸ ਦੇ ਵਿੱਚ WhatsApp group ਦਾ ਲਿੰਕ, Instagram group ਦਾ ਲਿੰਕ, Telegram group ਦਾ ਲਿੰਕ ਮੈਂ ਦੋਸਤੋ ਦੇ ਦਿੱਤਾ। ਉੱਥੇ ਜਾ ਕੇ ਤੁਸੀਂ ਬਾਕੀ ਭਰਤੀਆਂ ਵੀ ਦੇਖ ਸਕਦੇ ਆ ਤੇ ਉਹਨਾਂ ਦੇ ਫਾਰਮ ਘਰੇ ਬੈਠੇ ਬੜੇ ਆਸਾਨ ਤਰੀਕੇ ਨਾਲ ਭਰਵਾ ਵੀ ਸਕਦੇ ਆ। ਸੋ ਹੁਣ ਮਿਲਦੇ ਹਾਂ ਕਿਸੇ ਨੈਕਸਟ ਅਪਡੇਟ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।